ਬਾਈ ਜੀ, ਜੇ ਪੰਜਾਬ 'ਚ ਬੀਜੇਪੀ ਸਰਕਾਰ ਆਉਂਦੀ ਹੈ ਨਾ, ਇਹਦੇ ਵਿੱਚ ਸਭ ਤੋਂ ਵੱਡਾ ਰੋਲ ਸਾਡੀਆਂ ਕਿਸਾਨ ਯੂਨੀਅਨਾਂ ਅਦਾ ਕਰ ਰਹੀਆਂ ਨੇ। ਮੈਂ ਕੋਈ ਕਿਸਾਨ ਯੂਨੀਅਨ ਨੂੰ ਮਾੜਾ ਨਹੀਂ ਕਹਿੰਦਾ, ਨਾ ਹੀ ਕਿਸੇ ਦੇ ਖਿਲਾਫ ਹਾਂ। ਸਾਰੇ ਸਾਡੇ ਸਤਿਕਾਰਯੋਗ ਨੇ। ਅਸੀਂ ਆਪ ਯੂਨੀਅਨਾਂ ਦੇ ਨਾਲ ਅਟੈਚ ਹਾਂ। ਸਾਡੇ ਪਿੰਡ ਦੀ ਯੂਨੀਅਨ ਪੂਰਾ ਇੱਕ ਨੰਬਰ ਦਾ ਕੰਮ ਕਰ ਰਹੀ ਹੈ। ਦੋਵੇਂ ਪੱਖ ਵੇਖ ਕੇ ਫੇਰ ਕੋਈ ਫੈਸਲਾ ਲੈਂਦੀ ਹੈ। ਇੱਥੇ ਯਾਰ ਜਮਾਂ ਹੀ ਧੱਕਾ, ਕਈ ਮੇਰੇ ਵਰਗੇ ਦੂਜੀ ਦੂਜੀ ਪਾਸ ਬੰਦਿਆਂ ਨੂੰ ਇਹਨਾਂ ਨੇ ਚੌਧਰਾਂ ਦੇ ਦਿੱਤੀਆਂ। ਯਾਰ ਗੱਲ ਸੁਣਦੇ ਨਹੀਂ ਕਿਸੇ ਦੀ, ਸਮਝਦੇ ਨਹੀਂ, ਕਰਦੇ ਨਹੀਂ, ਜਾ ਕੇ ਬਸ ਇੱਕ ਹੀ ਗੱਲ, ਧਰਨਾ ਠੋਕ ਦੋ, ਧਰਨਾ ਠੋਕ ਦੋ। ਯਾਰ ਕਮਾਲ ਹੋ ਗਈ, ਅਗਲੇ ਦਾ ਬਿਜ਼ਨਸ ਬੰਦ ਕਰਾ ਦਿੰਦੇ, ਅਗਲਾ ਬੰਦਾ ਮਰਨ ਵਾਲਾ ਹੋ ਜਾਂਦਾ ਯਾਰ, ਉਹਦੀ ਵੀ ਸੁਣ ਲਵੋ। ਬਾਈ ਜੀ, ਗੱਲ ਹੈਗੀ ਕੋਟਕਪੂਰੇ ਦੀ, ਕੱਲ੍ਹ ਧਰਨਾ ਲੱਗਾ ਸੀ, ਆਪਣਾ ਮਿੱਤਰ ਸੀ ਗਾਂਹ, ਉਹ ਮੁੰਡਾ ਉਹਦਾ ਮਿੱਤਰ ਸੀ ਜਿਹਦੇ ਨਾਲ ਮੈਂ ਗਿਆ ਸੀ। ਉੱਥੇ ਬਾਈ ਜੀ ਲੰਘਣ ਟੱਪਣ ਵਾਲੇ ਨੇ 70% ਲੋਕਾਂ ਨੇ ਸਾਨੂੰ ਇਹ ਗੱਲ ਕਹੀ ਕਿ ਯਾਰ ਇਹਨਾਂ ਨੂੰ ਹਰੀਆਂ ਪੱਗਾਂ ਨੂੰ ਨੱਥ ਪਾਉਣ ਵਾਸਤੇ ਨਾ ਵਿਗੜੇ ਹੋਏ ਕੁਝ ਜਿਹੜੇ ਕੁਝ ਬੰਦੇ ਨੇ, ਉਹ ਕਹਿੰਦੇ ਇੱਕ ਵਾਰੀ ਯਾਰ ਬੀਜੇਪੀ ਸਰਕਾਰ ਲਿਆਉਣੀ ਲਿਆਉਣੀ ਆ। ਤੇ ਫਿਰ ਬਾਈ ਦੱਸੋ ਬੇੜਾ ਗਰਕ ਕਰਨਗੇ ਕਿ ਨਾ ਕਰਨਗੇ ਕੁਝ ਬੰਦੇ? ਸਾਰਿਆਂ ਨੂੰ ਨਹੀਂ ਗੱਲ ਕਰਦਾ ਮੈਂ, ਪਹਿਲਾਂ ਵਾਰ-ਵਾਰ ਇੱਕ ਗੱਲ ਤਾਂ ਕਹਿਣਾ ਪਿਆ ਕਿ ਅਸੀਂ ਵੀ ਜੁੜੇ ਹੋਏ ਆ। ਅਗਲਾ ਕਹੇਗਾ ਤੁਸੀਂ ਵੀ ਯੂਨੀਅਨ ਦੇ ਨਾਲ ਜੁੜੇ ਹੋਏ, ਤੁਸੀਂ ਆਪੇ ਹੀ ਮਾੜਾ ਕਹੀ ਜਾਂਦੇ। ਬਾਈ ਦੁੱਖ ਹੁੰਦਾ ਜਦੋਂ ਕੋਈ ਮਾੜਾ ਕਹਿੰਦਾ, ਤੇ ਸਾਡਾ ਫਰਜ਼ ਹੈ ਅਸੀਂ ਜਿਹੜੀ ਗੱਲ ਆਪਦੇ ਲੀਡਰਾਂ ਤੱਕ ਪਹੁੰਚਾਈਏ, ਜਿਹੜੇ ਸਾਡੇ ਸੁਹਿਰਦ ਬੰਦੇ ਨੇ, ਸਮਝਦਾਰ ਬੰਦੇ ਨੇ, ਸੋਚ ਸਮਝ ਕੇ ਫੈਸਲਾ ਲੈਂਦੇ ਨੇ, ਜਿਹੜੇ ਸਾਡੇ ਹੱਕਾਂ ਖਾਤਰ ਅੱਜ ਬਾਰਡਰਾਂ ਤੇ ਲੜਦੇ ਪਏ ਨੇ, ਥਾਂ ਥਾਂ ਤੇ ਘਿਰਾਓ ਕਰਦੇ ਨੇ ਅਫਸਰਾਂ ਦਾ, ਮੰਤਰੀਆਂ ਦਾ ਘਿਰਾਓ ਕਰਦੇ ਨੇ, ਉਹਨਾਂ ਤੱਕ ਗੱਲ ਪਹੁੰਚਾਈ ਜਾਵੇ। ਇਹਨਾਂ ਨੇ ਯਾਰ ਬਿਜ਼ਨਸ ਬਣਾ ਲਿਆ, ਵਿਛਾ ਲਓ ਚਾਦਰਾਂ, ਬਹਿ ਜਾਓ ਵਿਛਾ ਕੇ ਚਾਦਰਾਂ, ਸਾਡੀ ਤਾਂ ਦਾਲ ਸਬਜ਼ੀ ਤਿਆਰ ਹੀ। ਕਮਾਲ ਹੋ ਗਈ ਯਾਰ, ਇਹ ਦਾਬੇ ਨੇ ਕੋਈ। ਬਾਈ ਜੀ, ਕੋਟਕਪੂਰੇ ਦੀ ਘਟਨਾ ਹੈ। ਮੇਰੇ ਮਿੱਤਰ ਦਾ ਗਾਂਹ ਮਿੱਤਰ ਸੀ, ਉਹਦਾ ਇਮੀਗ੍ਰੇਸ਼ਨ ਦਾ ਕੰਮ ਸੀ। ਏਜੰਟ ਬਹੁਤ ਮਾੜਾ ਕੰਮ ਕਰਦੇ ਨੇ, ਸਾਰੇ ਏਜੰਟ ਮਾੜੇ ਨੇ ਯਾਰ, ਗੱਲ ਕਾਹਦੀ, ਜਿਹੜੇ ਆਪਣੇ ਇੱਥੋਂ ਦੀ ਨੌਜਵਾਨੀ ਨੂੰ ਬਾਹਰ ਭੇਜ ਰਹੇ ਨੇ। ਪਰ ਕਿਤੋਂ ਨਾ ਕਿਤੋਂ ਬਾਈ ਆਪਾਂ ਆਪ ਜਾਂਦੇ ਆ ਚੱਲ ਕੇ, ਕਾਰੋਬਾਰ ਬਣਿਆ, ਜਿਹਦਾ ਪੁੱਤ ਜਾ ਕੇ ਕੈਨੇਡਾ ਅਮਰੀਕਾ 'ਚ ਡਾਲਰ ਬਣਾਏ ਭੇਜਦਾ ਬਾਈ, ਉਹ ਕਹਿੰਦਾ ਵੀ ਮੈਂ ਤਾਂ ਰਾਜਾ ਵਾਂ, ਆਪ ਤੋਰਦੇ ਨੇ। ਅੱਛਾ, ਮੁੰਡਾ ਬਾਹਰ ਭੇਜਿਆ ਸੀ ਬਾਈ, ਮੋਟੀ ਮੋਟੀ ਗੱਲ ਦੱਸ ਦੇਣਾ ਤੁਹਾਨੂੰ, ਜੇ ਪੂਰੀ ਕਿਸੇ ਨੇ ਡਿਟੇਲ 'ਚ ਕਹਾਣੀ ਸੁਣਨੀ ਹੋਈ ਜਾਂ ਪੁੱਛਣੀ ਹੋਈ ਤੇ ਬਾਈ ਫੋਨ ਕਰ ਲਿਓ ਜਾਂ ਮੈਸੇਜ ਕਰ ਲਿਓ, ਮੈਂ ਫੋਨ ਲਾ ਦਾਂਗਾ, ਉਹਦਾ ਨੰਬਰ ਛੱਡ ਦਿਓ ਇੱਕ ਮਿੰਟ ਦੇ ਵਿੱਚ। ਬਾਈ ਜੀ, ਕੋਟਕਪੂਰੇ ਦੀ ਘਟਨਾ ਹੈ। ਆਪਾਂ ਨਾਂ ਤਾਂ ਇਮੀਗ੍ਰੇਸ਼ਨ ਵਾਲੇ ਦਾ ਨਾਂ ਲੈਂਦੇ ਆ, ਨਾਂ ਲੈਂਦੇ ਆ ਦੂਜੀ ਪਾਰਟੀ ਦਾ। ਕਿਸੇ ਭਰਾ ਨੇ ਮੁੰਡਾ ਬਾਹਰ ਭੇਜਣਾ ਸੀ ਇੰਗਲੈਂਡ, ਮੁੰਡਾ ਗਿਆ, ਫਾਈਲ ਲਾਈ, ਇੱਕ ਨੰਬਰ ਦਾ ਵੀਜ਼ਾ ਸੀ, ਇੱਕ ਨੰਬਰ 'ਚ ਸਾਰਾ ਕੰਮ ਹੋਇਆ। 21 ਲੱਖ ਰੁਪਈਏ ਦੇ ਵਿੱਚ ਉਹਨਾਂ ਦਾ ਸੀਗਾ ਸਾਰਾ ਜੋ ਵੀ ਸੀ ਉੱਥੋਂ ਤੱਕ ਭੇਜਣ ਦਾ। ਆਪਾਂ ਨੂੰ ਨਹੀਂ ਪਤਾ ਇਹ ਕਾਨੂੰਨਨ ਗਲਤ ਹੋਣਗੇ 100%, ਪਰ ਜਿਹੜੀ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ, ਬਾਕੀ ਤੁਸੀਂ ਦੱਸ ਦਿਓ ਸਹੀ ਗਲਤ। ਅੱਛਾ, ਮੁੰਡਾ ਬਾਹਰ ਚਲਾ ਗਿਆ, 5 ਮਹੀਨੇ ਹੋ ਗਏ ਬਾਈ ਮੁੰਡੇ ਨੂੰ ਬਾਹਰ ਗਏ ਨੂੰ। ਉੱਥੇ ਜਾ ਕੇ ਜਿਹੜੇ ਇਹਨਾਂ ਨੇ ਕਾਗਜ਼ ਪੱਤਰ ਲਾਏ ਸੀ, ਮੰਨ ਲਓ ਮੁੰਡਾ ਕਹਿੰਦਾ ਮੈਂ ਡਾਕਟਰ ਹਾਂ, ਠੀਕ ਏ, ਇਹਨਾਂ ਨੇ ਡਾਕਟਰੀ ਵਾਸਤੇ ਮੁੰਡਾ ਬਾਹਰ ਭੇਜਤਾ ਤੇ ਮੁੰਡੇ ਨੂੰ ਸੂਈ 'ਚ ਟੀਕਾ ਹੀ ਨਹੀਂ ਭਰਨਾ ਆਉਂਦਾ ਸਿਰਿੰਜ ਦੇ ਵਿੱਚ, ਤੇ ਉਹਨੂੰ ਉੱਥੇ ਕੰਮ ਕਿਵੇਂ ਦੇ ਦੇਣਗੇ ਹਸਪਤਾਲ 'ਚ? ਉਹਨਾਂ ਕਹਿਣਾ ਬਈ ਤੂੰ ਜਾ, ਇੱਥੋਂ, ਤੈਨੂੰ ਅਕਲ ਤਾਂ ਹੈ ਨਹੀਂ। ਅੱਛਾ, ਜਿੱਥੇ ਇਹਨਾਂ ਨੇ ਬੰਦਾ ਭੇਜਿਆ ਸੀ, ਜਿਹੜਾ ਕੰਮ ਇਹਨਾਂ ਨੇ ਜੋ ਵੀ ਉਹਦਾ ਡਿਪਲੋਮਾ ਡਿਗਰੀ ਲਾਈ ਸੀ, ਉਹ ਕੰਮ ਉੱਥੇ ਉਹਨੂੰ ਆਇਆ ਨਹੀਂ। ਅੱਛਾ, ਉਹਨੂੰ ਕੰਮ ਨਹੀਂ ਮਿਲਿਆ ਉੱਥੇ। ਇਹ ਕਹਿੰਦੇ ਹਾਂ ਹਾਂ ਬਾਈ ਤੂੰ ਕੰਮ ਨਹੀਂ ਦਵਾਉਂਦਾ। ਉਹ ਕਹਿੰਦਾ ਯਾਰ ਬਾਈ ਵੀ ਕੰਮ ਵਾਸਤੇ ਪਹਿਲੀ ਗੱਲ ਤਾਂ ਮੇਰੀ ਕਮਿਟਮੈਂਟ ਨਹੀਂ ਹੋਈ ਤੁਹਾਡੇ ਨਾਲ, ਫੇਰ ਵੀ ਅਸੀਂ ਕੰਮ ਉਹਨੂੰ ਤਾਂ ਹੀ ਦਵਾਈਏ ਜੇ ਉੱਥੇ ਜਾ ਕੇ ਕਰੇ, ਇਹ ਤਾਂ ਉੱਥੇ ਜਾ ਕੇ ਪਾਸ ਹੀ ਨਹੀਂ ਹੋਇਆਗਾ ਬੰਦਾ। ਚਲੋ, ਉਹਨਾਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਵੀ ਬਾਈ ਅਸੀਂ ਤਾਂ ਮੁੰਡਾ ਵਾਪਸ ਕਰਾਉਣਾ। ਉਹ ਕਹਿੰਦਾ ਵੀਰੇ ਮੁੰਡਾ ਵਾਪਸ ਕਰਵਾਉਣਾ ਤੁਹਾਡੀ ਮਰਜ਼ੀ ਯਾਰ, ਮੈਂ ਤਾਂ ਜਿੱਥੇ ਤੁਹਾਨੂੰ ਕਿਹਾ ਸੀ ਮੁੰਡਾ ਤੁਹਾਡਾ ਇੱਕ ਨੰਬਰ 'ਚ ਬਾਹਰ ਭੇਜਤਾ, ਤੇ ਤੁਸੀਂ ਹੁਣ ਕਾਹਦੇ ਵਾਸਤੇ ਮੁੜਾਉਂਦੇ ਜੇ? ਉਹਨੇ ਫਿਰ ਅੱਕੇ ਨੇ ਕਹਿ ਤਾ ਯਾਰ, ਜਦੋਂ ਵਾਰ-ਵਾਰ ਉਹ ਦਬਾਈ, ਉਹ ਕਹਿੰਦਾ ਬਾਈ ਮੰਗਾ ਲਓ ਫਿਰ, ਮੈਨੂੰ ਹੀ ਕਹਿੰਦੇ ਜੇ। ਅੱਛਾ, ਇਹ ਕਹਿੰਦੇ ਜੀ ਹੁਣ ਅਸੀਂ ਮੁੰਡਾ ਵਾਪਸ ਕਰਾਉਣਾ ਹੈ ਤੇ 21 ਲੱਖ ਰੁਪਈਆ ਤੈਨੂੰ ਦਿੱਤਾ ਸੀ ਤੇ 29 ਲੱਖ ਤੇ 9 ਹਜ਼ਾਰ ਦੀ ਪਰਚੀ ਬਣਾ ਕੇ ਉਹਨਾਂ ਦੇ ਅੱਗੇ ਰੱਖਤੀ। ਹੁਣ ਇਹ ਯੂਨੀਅਨ ਵਾਲਿਆਂ ਦਾ ਮਾੜਾ ਮੋਟਾ ਦਿਮਾਗ ਨਹੀਂ ਕੰਮ ਕਰਦਾ? ਘਰ ਵਾਲੇ ਜੋ ਮਰਜ਼ੀ ਭਲਾ ਕਹੀ ਜਾਣ। ਇਹਨਾਂ ਨੇ ਸਗੋਂ ਸਕੀਮ ਦਿੱਤੀ ਬਾਈ, ਵਿੱਚ ਭਾਂਡਿਆਂ ਦੇ ਪੈਸੇ ਵੀ ਆਹ 10,000 ਦੇ ਭਾਂਡੇ ਲੈ ਕੇ ਦਿੱਤੇ, ਆਹ 20,000 ਦੀ ਸ਼ਾਪਿੰਗ ਕਰੀ, ਆਹ 10,000 ਚ ਨੋਵਾ ਗੱਡੀ ਕਰੀ, ਦਿੱਲੀ ਛੱਡ ਕੇ ਆਈ। ਆਹ ਬਾਈ ਮੁੰਡੇ ਨੇ 10,000 ਰੁਪਇਆ ਪਾਰਟੀ ਕਰੀ ਵੀਜ਼ਾ ਆਉਣ ਦੀ ਖੁਸ਼ੀ ਚ, ਉਹ ਵੀ ਪੈਸੇ ਉਹਨੂੰ ਪਾਉਂਦੇ ਪਏ ਯਾਰ। ਦੱਸੋ ਕਮਾਲ ਨਹੀਂ ਯਾਰ, ਇਹ ਧੱਕਾ ਨਹੀਂਗਾ ਵੀ ਤੁਸੀਂ ਇੱਕ ਪਾਸੇ ਹੋ ਗਏ, ਜਮਾਂ ਹੀ ਇੱਕ ਪਾਸੇ ਹੋ ਖੜ ਗਏ? ਜਿਹੜਾ ਬੰਦਾ ਤੁਹਾਡਾ ਮੈਂਬਰ ਹੈ ਜਾਂ ਤੁਹਾਨੂੰ ਫੰਡ ਦਿੰਦਾ, ਤੁਸੀਂ ਜਮਾਂ ਹੀ ਯਾਰ ਉਹਦੀ ਕਰਨ ਲੱਗ ਗਏ। ਚਲੋ ਅਗਲੀ ਗੱਲ ਸੁਣ ਲਓ, ਉਹ ਜੋ ਵੀ ਹੋਇਆ ਨੇ ਪਰਚੀ ਦੇ ਦਿੱਤੀ। ਮੁੰਡਾ ਕਹਿੰਦਾ ਵੀਰੇ ਵੀ ਮੈਂ ਉੱਥੇ ਕੰਮ ਦਵਾ ਦੇਣਾ, ਚਲੋ ਮੈਂ ਦੁਬਾਰਾ ਹੋਰ ਕਿਤੇ ਦਵਾ ਦੇਣਾ ਵਾਂ, ਵੀ ਜੇ ਉੱਥੇ ਨਹੀਂ ਉਹਨੇ ਕੰਮ ਕਰਨਾ ਮੈਂ, ਕਹਿੰਦੇ ਵੀ ਲੱਖ ਰੁਪਈਆ ਜਿੱਥੇ ਬਣਦਾ ਉੱਥੇ ਨਹੀਂ ਮੁੰਡੇ ਨੇ ਕੰਮ ਕਰਨਾ, 3 ਲੱਖ ਵਾਲਾ ਕੰਮ ਦਵਾ ਯਾਰ, ਲੈ ਕਮਾਲ ਹੋ ਗਈ। ਉਹ ਕਹਿੰਦਾ ਚਲੋ ਮੈਂ ਉਹ ਵੀ ਕਰਦਾ ਕੋਸ਼ਿਸ਼। ਕਹਿੰਦੇ ਯਾਰ ਅਸੀਂ ਮੁੰਡਾ ਉੱਥੇ ਰੱਖਣਾ ਹੀ ਨਹੀਂ, ਵੀ ਅਸੀਂ ਤਾਂ ਟਿਕਟ ਕਰਾ ਲਈ ਮੁੰਡੇ ਦੀ, ਤਿੰਨਾਂ ਚਾਰਾਂ ਦਿਨਾਂ 'ਚ ਮੁੰਡੇ ਨੇ ਪਿੰਡ ਆ ਜਾਣਾ, ਵੀ ਤੂੰ ਤਾਂ ਸਾਡੇ ਪੈਸੇ ਹੀ ਮੋੜ, ਅਸੀਂ ਤਾਂ ਧਰਨਾ ਲਾ ਕੇ ਨਹੀਂ ਤੇ ਬੈਠਾਂਗੇ। ਉਹ ਕਹਿੰਦਾ ਵੀਰੇ ਯਾਰ ਮੈਂ ਪੈਸੇ ਤੁਹਾਨੂੰ ਟਿਕਟ ਦੇ ਵੀ ਦੇ ਦਿੰਦਾ ਵਾਂ, ਪਰ ਮੁੰਡਾ ਨਾ ਵਾਪਸ ਮੰਗਾਓ, ਮੈਂ ਕੰਮ ਉੱਥੇ ਦਵਾਵਾਂਗਾ। ਪੂਰਾ ਉਹਨਾਂ ਦਾ ਜਿੰਨੀ ਵੀ ਇਹਨਾਂ ਦੀ ਐਸੋਸੀਏਸ਼ਨ ਸੀ ਸਾਰੀ ਆ ਕੇ ਉਹਨਾਂ ਨੇ ਗਰੰਟੀ ਵੀ ਲਈ, ਪਰ ਇਹ ਕਹਿੰਦੇ ਨਾ ਬਾਈ ਮੁੰਡਾ ਵਾਪਸ ਹੀ ਸੱਦਣਾ, ਹਮ ਨਾ ਮਾਨੇ। ਸਾਰੇ ਯੂਨੀਅਨ ਵਾਲੇ ਮੂਹਰੇ ਗੱਲ ਕਰਦੇ ਸੀ, ਕੋਈ ਪਰਿਵਾਰ ਦਾ ਨਹੀਂ ਸੀ, ਕੋਈ ਦੂਜਾ ਨਹੀਂ ਸੀ, ਕੋਈ ਤੀਜਾ ਨਹੀਂ ਸੀ। ਅੱਛਾ, ਇਹਨਾਂ ਨੇ ਫੇਰ ਕਿਹਾ, ਕਹਿੰਦੇ ਬਾਈ ਯਾਰ ਵੀ ਉਹ ਕਹਿੰਦੇ ਪਰਿਵਾਰ ਕਹਿੰਦਾ ਵੀ ਅਸੀਂ ਤਾਂ ਮੁੰਡਾ ਹੀ ਵਾਪਸ ਬੁਲਾਉਣਾ, ਮੁੰਡਾ ਸਾਡਾ ਡਿਪਰੈਸ਼ਨ 'ਚ ਹੈ ਜੀ, ਮੁੰਡੇ ਸਾਡਾ ਤਾਂ ਰੋਟੀ ਨਹੀਂ ਖਾਧੀ, ਉਹ ਤਾਂ ਉਹ ਕਰ ਜੂ, ਉਹ ਸੁਸਾਈਡ ਕਰ ਜੂ, ਦੂਜਾ ਤੀਜਾ ਕਈ ਗੱਲਾਂ। ਚਲੋ ਅੱਛਾ, ਉਹ ਕਹਿੰਦਾ ਯਾਰ ਵੀਰੇ ਹਾਰੇ ਦੇ ਨੇ, ਉਹਨੇ ਹੱਥ ਜੋੜੇ, ਕਹਿੰਦਾ ਯਾਰ ਜੇ ਤੁਸੀਂ ਸਹੁੰ ਖਾ ਲਈ ਨਾ ਮੁੰਡਾ ਵਾਪਸ ਹੀ ਮੰਗਾਉਣਾ, ਤੇ ਮੈਂ ਭਰਾਵਾ ਚੱਕੋ 14 ਲੱਖ ਰੁਪਈਆ ਤੁਹਾਨੂੰ ਦੇ ਦੇਣਾ, 14 ਲੱਖ ਰੁਪਈਆ। ਉਹਦੇ 'ਚ ਕੀ ਕਮਾਇਆ ਹੋਊਗਾ ਯਾਰ ਉਹਨੇ? ਲੱਖ ਕਮਾ ਲਿਆ ਹੋਊ, ਦੋ ਕਮਾ ਲਿਆ ਹੋਊ। ਇਹ ਕਹਿੰਦੇ ਨਾ ਬਾਈ, ਸਮੇਤ ਸਾਰੇ ਭਾਂਡੇ ਟੀਂਡੇ, ਖਰਚਾ ਵਰਚਾ ਯੂਨੀਅਨ ਵਾਲਿਆਂ ਦੀ ਕਮਿਟਮੈਂਟ ਏ। ਚਲੋ ਪਰਿਵਾਰ ਨਾਲ ਕੋਈ ਗੱਲ ਨਹੀਂ, ਇਹ ਸਮਝਾ ਸਕਦੇ ਸੀ, 14 ਲੱਖ 'ਚ ਮਸਲਾ ਹੱਲ ਕਰਾ ਸਕਦੇ ਸੀ, ਪਰ ਉਹਨੇ ਵਿਚਾਰੇ ਨੇ ਮੰਨ ਲਿਆ, ਕਹਿੰਦਾ ਮੈਂ 14 ਲੱਖ ਰੁਪਈਆ ਦੇ ਦੇਣਾ। ਫੇਰ ਇਹਨਾਂ ਨੇ ਕਿਹਾ ਨਾ ਬਈ, ਸਾਰੇ ਪੈਸੇ ਲੈਣੇ ਆ। ਧਰਨਾ ਲਾ ਕੇ ਬਹਿ ਗਏ ਬਈ, ਉਹਦਾ ਜਲੂਸ ਕੱਢਤਾ ਵਿਚਾਰੇ ਦਾ, ਉਹਦਾ ਕਾਰੋਬਾਰ ਇਹਨਾਂ ਨੇ ਜਮਾਂ ਮਿੱਟੀ ਕਰਤਾ ਯਾਰ, ਉਹਦਾ ਕਸੂਰ 1% ਵੀ ਨਹੀਂ ਯਾਰ। ਫੇਰ ਇੱਕ ਗੱਲ ਹੋਰ, ਇਹਨਾਂ ਦੇ ਪਿੰਡ ਜਾ ਕੇ ਇਹਨਾਂ ਤੋਂ ਟਾਈਮ ਲੈ ਕੇ ਆਂਦਾ ਸੀ ਐਤਵਾਰ ਦਾ ਯੂਨੀਅਨ ਤੋਂ, ਫੋਨ ਤੇ ਵੀ ਗੱਲ ਹੋਈ ਕਿ ਬਾਈ ਐਤਵਾਰ ਤੁਸੀਂ ਆ ਜਾਓ ਜੇ, ਆਪਾਂ ਬਹਿ ਕੇ ਨਿਬੇੜ ਲਾਂਗੇ। ਤੇ ਅਜੇ ਐਤਵਾਰ ਤਾਂ ਬਾਈ ਅਜੇ ਵੀ ਨਹੀਂ ਆਇਆ, ਅਜੇ 2 ਦਿਨ ਨੂੰ ਐਤਵਾਰ ਏ। ਤੇ ਇਹਨਾਂ ਨੇ ਪਹਿਲਾਂ ਹੀ ਲਿਆ ਕੇ ਉਹਦਾ ਜਲੂਸ ਕੱਢਤਾ ਯਾਰ ਬੰਦੇ ਦਾ। ਤਾਂ ਕਰਕੇ ਬੇਨਤੀ ਹੈ ਯੂਨੀਅਨ ਵਾਲਿਆਂ ਨੂੰ, ਏਦਾਂ ਦਾ ਗੰਦ ਪਾਉਣੋਂ ਹਟ ਜਾਓ ਬਾਈ। ਲੋਕਾਂ ਨੇ ਦੁਖੀ ਹੋ ਜਾਣੇ ਨਾ, ਨਰਕਾਂ ਦੇ ਰਾਹ ਪੈ ਜਾਣਾ ਜੇ, ਤੇ ਸਾਰਾ ਜਿਹੜਾ ਸਿਹਰਾ ਤੁਹਾਡੇ ਸਿਰ ਜਾਣਾ ਜੇ। ਤੇ ਮੈਂ ਜਿਹੜੇ ਸੁਹਿਰਦ ਲੀਡਰ ਨੇ ਸਾਡੇ, ਵੱਡੇ ਅਹੁਦੇਦਾਰ ਨੇ ਹਰੇਕ ਯੂਨੀਅਨ ਦੇ, ਯੂਨੀਅਨ ਕੋਈ ਨਹੀਂ ਮਾੜੀ, ਜਿਹੜੇ ਬੰਦੇ ਨੇ ਸਾਡੇ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਥੱਲੜੇ ਜਿਹੜੇ ਇਦਾਂ ਦੇ ਗੁੰਡੇ ਛੱਡੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ। ਨਹੀਂ ਤੇ ਬਾਈ ਆਉਣ ਵਾਲਾ ਸਮਾਂ ਜਿਹੜਾ ਲੋਕ ਪਾਸੇ ਹੋ ਕੇ ਨਾ ਤੇ ਆਪਣੇ ਛਿੱਤਰ ਮਾਰਨਗੇ। ਮੈਂ ਤੁਹਾਨੂੰ ਦੱਸਤੀ ਇਹ ਗੱਲ, ਜਿਹੋ ਜਿਹੀਆਂ ਕਰਤੂਤਾਂ ਆਪਣੇ ਬੰਦੇ ਕਰਦੇ ਪਏ ਨੇ।
ਤੇ ਪੁੱਠੇ ਪਾਸੇ ਜਾਣਗੇ, ਬੀਜੇਪੀ ਦੀ ਅੜ ਕੇ ਸਪੋਰਟ ਕਰਨਗੇ। ਤਾਂ ਕਰਕੇ ਬੇਨਤੀ, ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਨੱਥ ਪਾਓ। ਜਿਹੋ ਜਿਹਾ ਮੇਰੇ ਵਰਗੇ ਨੂੰ ਘਰੇ ਦਾ ਕੋਈ ਪੁੱਛਦਾ ਨਹੀਂ, ਮੰਜਾ ਤਾਂ ਡਾਹਿਆ ਹੁੰਦਾ ਤੂੜੀ ਵਾਲੇ ਬਰਾਂਡੇ ਦੇ, ਉੱਥੇ ਜਾ ਕੇ ਬਣ ਜਾਂਦੇ ਨੇ ਪ੍ਰਧਾਨ। ਤਾਂ ਕਰਕੇ ਬੇਨਤੀ ਏ ਕਿ ਇਹਨਾਂ ਨੂੰ ਸਮਝਾ।